ਆਪ ਦੀ ਸਰਕਾਰ ਆਪ ਦੇ ਦੁਆਰ ਕਾਰਜਕ੍ਰਮ ਜਿਹੜਾ ਹੈਗਾ ਪੂਰੇ ਜੋਸ਼ ਨਾਲ ਚੱਲ ਰਿਹਾ ਤੇ ਲੋਕ ਜਿਹੜੇ ਨੇ ਵੱਡੀ ਗਿਣਤੀ ਵਿੱਚ ਆਪੋ ਆਪਣੇ ਕੰਮ ਜਿਹੜੇ ਉਹਨਾਂ ਦੇ ਹੈਗੇ ਨੇ ਉਹਨਾਂ ਨੂੰ ਲੈ ਕੇ ਪਹੁੰਚ ਰਹੇ ਨੇ। ਪਿੰਡ ਪਿੰਡ ਜਿਹੜੇ ਸਰਕਾਰੀ ਅਧਿਕਾਰੀ ਨੇ ਉਹ ਜਾ ਕੇ ਉਹਨਾਂ ਦੇ ਕੰਮ ਕਰ ਰਹੇ ਨੇ। ਤਾਂ ਇਸ ਵਕਤ ਅਸੀਂ ਪਿੰਡ ਕਿਲ੍ਹਾ ਨੌ ਵਿੱਚ ਮੌਜੂਦ ਆ, ਫਰੀਦਕੋਟ ਦੀ ਤਸਵੀਰ ਵੇਖ ਸਕਦੇ ਹੋ। ਵੱਡੀ ਗਿਣਤੀ ਵਿੱਚ ਲੋਕ ਇੱਥੇ ਜਿਹੜੇ ਨੇ ਇਸ ਵਕਤ ਪਹੁੰਚ ਰਹੇ ਨੇ ਅਤੇ ਲੋਕਾਂ ਦੇ ਕੰਮ ਜਿਹੜੇ ਨੇ ਮੌਕੇ ਤੇ ਹੀ ਕੀਤੇ ਜਾ ਰਹੇ ਨੇ, ਮੌਕੇ ਤੇ ਹੀ ਕੰਮ ਉਹਨਾਂ ਦੇ ਨਿਪਟਾਏ ਜਾ ਰਹੇ ਨੇ। ਤਾਂ ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਜਿਹੜੇ ਅਧਿਕਾਰੀ ਨੇ ਉਹ ਇੱਥੇ ਹਰ ਇੱਕ ਡਿਪਾਰਟਮੈਂਟ ਦੇ ਤਕਰੀਬਨ ਅਧਿਕਾਰੀ ਇੱਥੇ ਤੈਨਾਤ ਨੇ ਅਤੇ ਜਿਸ ਡਿਪਾਰਟਮੈਂਟ ਨਾਲ ਸੰਬੰਧਿਤ ਕੰਮ ਹੈ ਉਸ ਕੰਮ ਨੂੰ ਤੁਰੰਤ ਹੀ ਉੱਥੇ ਕੀਤਾ ਜਾਂਦਾ ਹੈ ਅਤੇ ਲੋਕਾਂ ਨੂੰ ਕਾਫੀ ਜ਼ਿਆਦਾ ਸਹੂਲਤ ਜਿਹੜੀ ਇੱਥੇ ਹੈਗੀ ਹੈ ਦਿੱਤੀ ਜਾ ਰਹੀ ਹੈ। ਤਾਂ ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਇੱਥੇ ਲੋਕ ਜਿਹੜੇ ਨੇ ਆਪੋ ਆਪਣੇ ਕੰਮ ਕਰਾਉਣ ਦੇ ਲਈ ਪਹੁੰਚੇ ਹੋਏ ਸੀਗੇ, ਜਿਨ੍ਹਾਂ ਦੇ ਕੰਮ ਇੱਥੇ ਕੀਤੇ ਜਾ ਰਹੇ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਲੋਕਾਂ ਦੇ ਕੰਮ ਜਿਹੜੇ ਨੇ ਇੱਥੇ ਹੋ ਰਹੇ ਨੇ ਅਤੇ ਲੋਕ ਪਹੁੰਚੇ ਹੋਏ ਨੇ। ਤਾਂ ਲੋਕਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਕਿ ਕੀ ਕੁਝ ਉਹਨਾਂ ਦਾ ਕਹਿਣਾ ਹੈ ਅਤੇ ਕਿਸ ਤਰੀਕੇ ਦੇ ਕੰਮਕਾਰ ਲੈ ਕੇ ਇੱਥੇ ਲੋਕ ਪਹੁੰਚੇ ਸੀਗੇ। ਬਾਈ ਜੀ, ਐਸੇ ਪਿੰਡ ਦੇ ਰਹਿਣ ਵਾਲੇ ਹੋ?
ਨਹੀਂ।
ਐਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂ ਵੀਰ।
ਕਿਹੜਾ ਕੰਮ ਲੈ ਕੇ ਆਏ ਸੀ? ਕੀ ਕੰਮ
ਲਾਭਪਾਤਰੀ ਕਾਪੀ।
ਹੋ ਰਿਹਾ ਕੰਮ ਤੁਹਾਡਾ ਹੁਣ?
ਕੰਮ ਤਾਂ ਹੋ ਹੀ ਰਿਹਾ, ਮੰਨ ਲਓ ਠੀਕ ਹੈ ਜੋ ਹੋ ਰਿਹਾ ਬਸ। ਬਸ ਠੀਕ ਹੈ।
ਤਾਂ ਕਾਫੀ ਲੋਕ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਆਪੋ ਆਪਣੇ ਕੰਮ ਨੇ ਅਤੇ ਕੰਮ ਕਰਵਾਉਣ ਦੇ ਲਈ ਇੱਥੇ ਲੋਕ ਪਹੁੰਚੇ ਹੋਏ ਨੇ। ਤਾਂ ਗੱਲਬਾਤ ਵੀ ਇਹਨਾਂ ਦੇ ਨਾਲ ਕਰਾਂਗੇ। ਬਾਈ ਜੀ, ਐਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ ਹਾਂ ਜੀ, ਨਵੇਂ ਕਿਲੇ ਦੇ।
ਕੀ ਕੰਮ ਕਰਵਾਉਣ ਆਏ ਸੀਗੇ?
ਮੈਂ ਕਾਪੀ ਬਣਾਉਣੀ ਜੀ ਲਾਭਪਾਤਰੀ। ਹਾਂਜੀ
ਲਾਭਪਾਤਰੀ ਵਾਲੀ ਕਾਪੀ ਬਣਵਾਉਣੀ ਹੈ, ਬਣ ਰਹੀ ਹੈ, ਹੋ ਰਿਹਾ ਕੰਮ?
ਹਾਂਜੀ ਹਾਂਜੀ।
ਤਾਂ ਲਾਭਪਾਤਰੀ ਕਾਪੀ ਵਗੈਰਾ ਬਣਾਉਣ ਦੇ ਜਿਹੜੇ ਕੰਮ ਨੇ ਉਹ ਕੀਤੇ ਜਾ ਰਹੇ ਨੇ ਤੇ ਲੋਕਾਂ ਨੂੰ ਸਹੂਲਤ ਜਿਹੜੀ ਹੈਗੀ ਇੱਥੇ ਮਿਲਣ ਦੀ ਜਿਹੜੀ ਉਮੀਦ ਹੈਗੀ ਉਹਨਾਂ ਨੂੰ ਉਹ ਇੱਥੇ ਦਿਖਾਈ ਦੇ ਰਹੀ ਹੈ। ਤਾਂ ਤਸਵੀਰਾਂ ਵੇਖ ਸਕਦੇ ਹੋ, ਮੌਕੇ ਤੇ ਕੰਮ ਜਿਹੜੇ ਲੋਕਾਂ ਦੇ ਨੇ ਉਹ ਕੀਤੇ ਜਾ ਰਹੇ ਨੇ ਤਾਂ ਕਿ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਐਸੇ ਪਿੰਡ ਦੇ ਰਹਿਣ ਵਾਲੇ ਹੋ ਜੀ?
ਹਾਂਜੀ।
ਕੀ ਕੰਮ ਕਰਾਉਣਾ ਆਏ ਸੀਗੇ?
ਜੀ, ਜਨਮ ਪੱਤਰੀ ਸਹੀ ਕਰਾਉਣੀ ਬੱਚੇ ਦੀ।
ਕੀ ਕਹਿੰਦੇ, ਹੋ ਜਾਊਗੀ?
ਹਾਂਜੀ, ਇਹ ਕਹਿੰਦੇ ਹੋ ਜੂਗੀ।
ਤੁਸੀਂ ਵੀ ਐਸੇ ਪਿੰਡ ਦੇ ਹੋ ਜੀ?
ਹਾਂਜੀ ਹਾਂਜੀ, ਅਸੀਂ ਲਾਭਪਾਤਰੀ ਕਾਰਡ ਬਣਵਾਉਣ ਆਏ ਸੀਗੇ ਤੇ ਜਾਤੀ ਸਰਟੀਫਿਕੇਟ ਬਣਵਾਉਣ ਆਏ ਸੀ।
ਇੱਥੇ ਹੀ ਬਣ ਜਾਊਗਾ?
ਹਾਂਜੀ, ਫਾਰਮ ਤਾਂ ਭਰੇ ਜਾਂਦੇ ਜੇ ਬਣ ਜੂਗਾ ਤਾਂ ਜੀ।
ਤਾਂ ਲੋਕ ਖੁਸ਼ ਦਿਖਾਈ ਦੇ ਰਹੇ ਨੇ ਇਸ ਕੰਮ ਤੋਂ ਕਿਤੇ ਨਾ ਕਿਤੇ, ਕਿਉਂਕਿ ਜਦੋਂ ਲੋਕਾਂ ਦੇ ਕੰਮ ਹੁੰਦੇ ਨੇ ਤਾਂ ਘਰਾਂ ਵਿੱਚ ਪਹੁੰਚ ਕੇ ਜਿਹੜਾ ਹੈਗਾ ਉਹਨਾਂ ਦੇ ਕੰਮ ਉਹਨਾਂ ਦੇ ਦੁਆਰੇ ਤੇ ਜਾ ਕੇ ਹੋ ਰਹੇ ਨੇ। ਲੋਕਾਂ ਨੂੰ ਜਿਸ ਦਾ ਕੰਮ ਕੋਈ ਸਮੱਸਿਆ ਹੈ ਤਾਂ ਉਸ ਨੂੰ ਮੌਕੇ ਤੇ ਸੁਲਝਾਇਆ ਵੀ ਜਾ ਰਿਹਾ ਹੈ। ਬਾਈ ਜੀ, ਕਿਸ ਤਰੀਕੇ ਦੇ ਕੰਮ ਜ਼ਿਆਦਾ ਆ ਰਹੇ ਤੁਹਾਡੇ ਕੋਲ ਇੱਥੇ?
ਸਾਰੇ ਹੀ ਆ ਰਿਹਾ ਸਰ, ਆਧਾਰ ਕਾਰਡ ਅਤੇ ਆਪਣਾ ਲਾਭਪਾਤਰੀ ਕਾਪੀ ਵਗੈਰਾ, ਪੈਨਸ਼ਨ ਦੇ, ਜਾਤੀ ਦੇ, ਇਨਕਮ ਸਰਟੀਫਿਕੇਟ ਵਗੈਰਾ, ਹਰ ਤਰ੍ਹਾਂ ਫਾਰਮ ਆ ਰਿਹਾ ਆਪਣੇ ਕੋਲ।
ਅੱਛਾ, ਮੌਕੇ ਤੇ ਸਾਰੇ ਕੰਮ ਹੋ ਰਹੇ ਨੇ ਤਕਰੀਬਨ?
ਹਾਂਜੀ ਸਰ, ਸਾਰੇ ਕੰਮ ਹੋ ਰਹੇ ਆ ਮੌਕੇ 'ਤੇ।
ਲੋਕ ਖੁਸ਼ ਦਿਖਾਈ ਦੇ ਰਹੇ ਨੇ ਇਸ ਕੰਮ ਤੋਂ?
ਹਾਂਜੀ ਹਾਂਜੀ, ਸਾਰੇ ਪੂਰੇ ਖੁਸ਼ ਦਿਖਾਈ ਦੇ ਰਹੇ ਆ ਜੀ।
ਲੱਗ ਰਿਹਾ ਸਰਕਾਰ ਦੀ ਯੋਜਨਾ ਸਫਲ ਹੋ ਰਹੀ ਹੈ?
ਹਾਂਜੀ ਹਾਂਜੀ, ਬਹੁਤ ਵਧੀਆ ਕੰਮ ਹੋ ਰਿਹਾ, ਸਫਲ ਹੋ ਰਹੀ ਹੈ ਯੋਜਨਾ ਸਰ।
ਤਾਂ ਬਿਲਕੁਲ ਤੁਸੀਂ ਤਸਵੀਰ ਵੇਖ ਸਕਦੇ ਹੋ, ਇੱਥੇ ਤਮਾਮ ਲੋਕ ਜਿਹੜੇ ਨੇ ਉਹ ਆਪਣੋ ਆਪਣੇ ਕੰਮ ਕਰਵਾਉਣ ਦੇ ਲਈ ਪਹੁੰਚੇ ਹੋਏ ਨੇ ਅਤੇ ਲੋਕਾਂ ਦੇ ਕੰਮ ਜਿਹੜੇ ਨੇ ਇੱਥੇ ਕੀਤੇ ਜਾ ਰਹੇ ਨੇ। ਤਾਂ ਤਸਵੀਰ ਵਿੱਚ ਤੁਸੀਂ ਵੇਖੋਗੇ ਕਿ ਇਹ ਤਸਵੀਰ ਜਿਹੜੀ ਹੈਗੀ ਹੈ ਪਿੰਡ ਕਿੱਲਾ ਨੂੰ ਫਰੀਦਕੋਟ ਜ਼ਿਲ੍ਹੇ ਦੀ ਤਸਵੀਰ ਹੈ, ਜਿੱਥੇ ਕਿ ਲੋਕ ਇਸ ਵਕਤ ਵੱਡੀ ਗਿਣਤੀ ਵਿੱਚ ਆਪੋ ਆਪਣੇ ਕੰਮ ਕਰਵਾਉਣ ਦੇ ਲਈ ਪਹੁੰਚੇ ਹੋਏ ਨੇ ਅਤੇ ਲੋਕਾਂ ਨੂੰ ਉਮੀਦ ਹੈਗੀ ਹੈ ਕਿ ਉਹਨਾਂ ਦੇ ਕੰਮ ਇੱਥੇ ਕੀਤੇ ਜਾ ਰਹੇ ਨੇ। ਲਾਭਪਾਤਰੀ ਕਾਪੀਆਂ ਜਿਸ ਤਰੀਕੇ ਨਾਲ ਬਣਾਈਆਂ ਜਾ ਰਹੀਆਂ ਨੇ ਅਤੇ ਹੋਰ ਜਿਹੜੇ ਜਨਮ ਸਰਟੀਫਿਕੇਟ ਦੀ ਗੱਲ ਕੀਤੀ ਜਾਵੇ ਜਾਂ ਜਾਤੀ ਸਰਟੀਫਿਕੇਟ ਦੀ ਗੱਲ ਕੀਤੀ ਜਾਵੇ, ਉਹ ਤਮਾਮ ਜਿਹੜੀ ਫੈਸਿਲਿਟੀਜ਼ ਹੈਗੀ ਹੈ ਇੱਥੇ ਇਹਨਾਂ ਨੂੰ ਮੁਹੱਈਆ ਕਰਵਾਈ ਜਾ ਰਹੀ ਹੈ। ਤਾਂ ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ, ਤਮਾਮ ਅਧਿਕਾਰੀ ਜਿਹੜੇ ਨੇ ਇੱਥੇ ਤੈਨਾਤ ਨੇ ਅਤੇ ਉਹਨਾਂ ਦੇ ਕੰਮ ਜਿਹੜੇ ਮੌਕੇ ਤੇ ਇੱਥੇ ਕੀਤੇ ਜਾ ਰਹੇ ਨੇ। ਮੈਡਮ, ਕਿਸ ਕਿਸ ਤਰੀਕੇ ਦੇ ਕੰਮ ਜ਼ਿਆਦਾ ਆ ਰਹੇ ਆ?
ਦੇ ਪੈਨਸ਼ਨਾਂ ਦੇ ਫਾਰਮ ਭਰ ਰਹੇ ਹਾਂ ਜੀ ਅਸੀਂ।
ਅੱਛਾ, ਆ ਰਹੇ ਲੋਕ ਮੌਕੇ ਤੇ ਹੀ ਹੋ ਰਹੇ ਕੰਮ ਉਹਦੇ ਸਾਰੇ?
ਹਾਂਜੀ, ਆ ਰਹੇ ਆ ਕੋਈ। ਹਾਂਜੀ।
ਤਾਂ ਬਿਲਕੁਲ ਲੋਕ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ। ਤੁਹਾਡਾ ਕੀ ਕੰਮ ਸੀਗਾ? ਕੀ
ਸਰ, ਅਸੀਂ ਤਾਂ ਨਰੇਗਾ ਦੇ ਫਾਰਮ ਬਣਾਉਣ ਆਏ ਸੀ।
ਇਹ ਭਰੇ ਜਾ ਰਹੇ ਆ ਇੱਥੇ ਫਾਰਮ?
ਹਾਂਜੀ।
ਸੰਤੁਸ਼ਟ ਹੋ ਇਸ ਕੰਮ ਤੋਂ ਜਿਹੜਾ ਸਰਕਾਰ ਨੇ ਯੋਜਨਾ ਚਲਾਈ ਹੈ?
ਹਾਂਜੀ।
ਕੀ ਲੱਗਦਾ ਫਾਇਦਾ ਹੋ ਰਿਹਾ ਲੋਕਾਂ ਨੂੰ ਇਸ ਕੰਮ ਦਾ?
ਜੇ ਕਰਦੇ ਤਾਂ ਫਾਇਦਾ ਹੋਣਗਾ ਜੀ, ਤਾਂ ਹੀ ਤਾਂ ਇੰਨੀ ਕੀ ਭੀੜ ਹੋਈ ਹੈ ਜੀ।
ਚੰਗਾ ਮੰਨ ਰਹੇ ਹੋ ਸਰਕਾਰ ਦੇ ਕੰਮ ਨੂੰ?
ਹਾਂਜੀ।
ਤਾਂ ਬਿਲਕੁਲ ਲੋਕ ਜਿਹੜੇ ਨੇ ਇੱਥੇ ਸੰਤੁਸ਼ਟ ਦਿਖਾਈ ਦੇ ਰਹੇ ਨੇ ਅਤੇ ਤਸਵੀਰਾਂ ਇਸ ਵਕਤ ਤੁਸੀਂ ਫਰੀਦਕੋਟ ਦੀਆਂ ਵੇਖ ਰਹੇ ਸੀਗੇ, ਜਿੱਥੇ ਕਿ ਆਪ ਦੀ ਸਰਕਾਰ ਆਪ ਦੇ ਦੁਆਰ ਜਿਹੜਾ ਕਾਰਜਕ੍ਰਮ ਹੈਗਾ ਉਹ ਚਲਾਇਆ ਜਾ ਰਿਹਾ, ਉਹਦੇ ਤਹਿਤ ਲੋਕ ਜਿਹੜੇ ਨੇ ਵੱਡੀ ਗਿਣਤੀ ਵਿੱਚ ਇੱਥੇ ਪਹੁੰਚ ਰਹੇ ਨੇ। ਤਾਂ ਗੁਰਦੇਵ ਸਿੰਘ ਸੇਖੋਂ ਸਾਹਿਬ ਜੋ ਨੇ ਵਿਧਾਇਕ ਨੇ ਫਰੀਦਕੋਟ ਤੋਂ, ਉਹ ਇੱਥੇ ਪਹੁੰਚੇ ਨੇ, ਜਾਇਜ਼ਾ ਲੈਣ ਲਈ ਪਹੁੰਚੇ ਨੇ ਕਿ ਕੈਂਪ ਜਿਹੜੇ ਲਗਾਏ ਗਏ ਜੋ ਕਿਸ ਤਰੀਕੇ ਨਾਲ ਚੱਲ ਰਹੇ ਨੇ। ਨਾਲ ਦੀ ਨਾਲ ਲੋਕਾਂ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ ਕਿ ਲੋਕ ਕਿੰਨੇ ਕੁ ਸੰਤੁਸ਼ਟ ਨੇ ਅਤੇ ਜੋ ਕੰਮਕਾਜ ਕੀਤੇ ਜਾ ਰਹੇ ਨੇ ਉਹ ਦਰੁਸਤ ਚੱਲ ਰਹੇ ਨੇ ਜਾਂ ਫਿਰ ਨਹੀਂ। ਇਹ ਤਮਾਮ ਚੀਜ਼ਾਂ ਜਿਹੜੀਆਂ ਨੇ ਇੱਥੇ ਦੇਖੀਆਂ ਜਾ ਰਹੀਆਂ ਨੇ ਤੇ ਜੋ ਅਧਿਕਾਰੀ ਇੱਥੇ ਲੱਗੇ ਹੋਏ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ ਅਤੇ ਰਿਸਪੌਂਸ ਜਿਹੜਾ ਹੈਗਾ ਉਹ ਜਾਣਿਆ ਜਾ ਰਿਹਾ ਕਿ ਲੋਕਾਂ ਦਾ ਰਿਸਪੌਂਸ ਜਿਹੜਾ ਹੈ ਉਹ ਕਿਸ ਤਰੀਕੇ ਦਾ ਹੈ। ਤਾਂ ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ, ਫਰੀਦਕੋਟ ਤੋਂ ਵਿਧਾਇਕ ਨੇ ਗੁਰਦਿੱਤ ਸਿੰਘ ਸੇਖੋਂ, ਉਹ ਪਹੁੰਚੇ ਨੇ। ਜੋ ਸਰਕਾਰ ਵੱਲੋਂ ਇਸ ਵਕਤ ਮੁਹਿੰਮ ਚਲਾਈ ਗਈ ਹੈਗੀ ਹੈ ਆਪ ਦੀ ਸਰਕਾਰ ਆਪ ਦੇ ਦੁਆਰ ਤਹਿਤ, ਜਿਸ ਵਿੱਚ ਕੀ ਕਿਹਾ ਗਿਆ ਸੀਗਾ ਕਿ ਸਰਕਾਰ ਜਿਹੜੀ ਹੈਗੀ ਹੈ ਪਿੰਡਾਂ ਵਿੱਚ ਜਾ ਕੇ ਲੋਕਾਂ ਦੇ ਕੰਮ ਕਰੇਗੀ ਅਤੇ ਹੁਣ ਜਿਹੜੇ ਕੰਮ ਨੇ ਪਿੰਡ ਪਿੰਡ ਜਾ ਕੇ ਉਹ ਕੀਤੇ ਜਾ ਰਹੇ ਨੇ। ਆਧਾਰ ਕਾਰਡ ਦੀ ਗੱਲ ਕੀਤੀ ਜਾਵੇ ਜਾਂ ਹੋਰ ਜੋ ਤਮਾਮ ਚੀਜ਼ਾਂ ਦੇ ਫੈਸਿਲਿਟੀਜ਼ ਜਿਹੜੀਆਂ ਨੇ ਉਹ ਇੱਥੇ ਦਿੱਤੀਆਂ ਜਾ ਰਹੀਆਂ ਨੇ। ਤਾਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ ਫਰੀਦਕੋਟ ਦੀਆਂ ਤਸਵੀਰਾਂ ਨੇ, ਜਿੱਥੇ ਕਿ ਤਮਾਮ ਅਧਿਕਾਰੀ ਜਿਹੜੇ ਨੇ ਉਹ ਇੱਥੇ ਡਿਊਟੀ ਤੇ ਤੈਨਾਤ ਨੇ ਅਤੇ ਵਿਧਾਇਕ ਜੋ ਗੁਰਦਿੱਤ ਸਿੰਘ ਸੇਖੋਂ ਨੇ ਉਹ ਇੱਥੇ ਖੁਦ ਜਿਹੜਾ ਨੇ ਜਾਇਜ਼ਾ ਲੈਣ ਲਈ ਪਹੁੰਚੇ ਹੋਏ ਨੇ। ਅਤੇ ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਇਸ ਵਕਤ ਕਿ ਜਾਣਕਾਰੀ ਜਿਹੜੀ ਹਾਸਲ ਕੀਤੀ ਜਾ ਰਹੀ ਹੈ ਕਿ ਲੋਕਾਂ ਦੇ ਕੰਮਕਾਜ ਕਿਸ ਤਰੀਕੇ ਨਾਲ ਹੋ ਰਹੇ ਨੇ, ਸਹੀ ਹੋ ਰਹੇ ਨੇ ਜਾਂ ਫਿਰ ਨਹੀਂ। ਤਾਂ ਜਿੱਥੇ ਕੋਈ ਸ਼ਿਕਾਇਤ ਹੈ ਉਸ ਨੂੰ ਦਰੁਸਤ ਵੀ ਕੀਤਾ ਜਾ ਰਿਹਾ ਹੈ ਅਤੇ ਨਾਲ ਦੀ ਨਾਲ ਜੋ ਅਧਿਕਾਰੀ ਇੱਥੇ ਤੈਨਾਤ ਨੇ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ। ਤਾਂ ਵਿਧਾਇਕ ਸਾਹਿਬ ਨਾਲ ਗੱਲਬਾਤ ਵੀ ਕਰਾਂਗੇ ਕਿ ਉਹਨਾਂ ਦਾ ਕੀ ਕੁਝ ਕਹਿਣਾ ਹੈ। ਤਾਂ ਸੇਖੋਂ ਸਾਹਿਬ ਨਾਲ ਗੱਲਬਾਤ। ਸੇਖੋਂ ਸਾਹਿਬ, ਰਿਸਪੌਂਸ ਲੋਕਾਂ ਦਾ ਕਿਵੇਂ ਲੱਗ ਰਿਹਾ ਹੈ? ਤੁਸੀਂ ਗੱਲਬਾਤ ਵੀ ਕੀਤੀ ਲੋਕਾਂ ਦੇ ਨਾਲ।
ਦੇਖੋ, ਲੋਕਾਂ ਦੇ ਵਿੱਚ ਉਤਸ਼ਾਹ ਹੈ ਔਰ ਸਭ ਤੋਂ ਵੱਡੀ ਗੱਲ ਤਾਂ ਵੀ ਜਿਹੜੀ ਖੱਜਲ ਖੁਆਰੀ ਹੈ, ਉਹ ਖੱਜਲ ਖੁਆਰੀ ਬਚਦੀ ਹੈ। ਬਹੁਤੀ ਵਾਰੀ ਤੁਸੀਂ ਇਹ ਦੇਖ ਰਹੇ ਹੋ, ਜਿਹੜੇ ਆਮ ਸਧਾਰਨ ਬੰਦੇ ਆ ਤੇ ਉਹਨਾਂ ਨੂੰ ਸ਼ਹਿਰ ਦੇ ਵਿੱਚ ਤਾਂ ਦਫ਼ਤਰ ਹੀ ਨਹੀਂ ਲੱਭਦੇ। ਫਿਰ ਕਈ ਵਾਰੀ ਕੋਈ ਆਹ ਚੀਜ਼ ਲਿਆਓ ਜੀ, ਆਹ ਲਿਆਓ ਜੀ। ਸੋ ਉਹ ਸਾਰੇ ਮਸਲੇ ਨੂੰ ਹੱਲ ਕਰਨ ਵਾਸਤੇ ਜਿਹੜਾ ਹੈਗਾ ਉਹ ਪਿੰਡਾਂ ਦੇ ਵਿੱਚ ਕੈਂਪ ਲਾ ਰਹੇ ਆ। ਔਰ ਮੁੱਖ ਮੰਤਰੀ ਸਾਹਿਬ ਨੇ ਸਰਕਾਰ ਬਣਨ ਤੋਂ ਪਹਿਲਾਂ ਇਹ ਵਾਅਦਾ ਕੀਤਾ ਸੀ ਲੋਕਾਂ ਨਾਲ ਕਿ ਅਸੀਂ ਜਿਹੜੀ ਸਰਕਾਰ ਆ ਪਿੰਡਾਂ ਚੋਂ ਚਲਾਵਾਂਗੇ, ਸੱਥਾਂ ਚੋਂ ਚਲਾਵਾਂਗੇ। ਸੋ ਅੱਜ ਆ ਤੁਸੀਂ ਦੇਖ ਰਹੇ ਹੋ ਪਿੰਡਾਂ ਦੇ ਵਿੱਚ ਸਰਕਾਰਾਂ ਚੱਲ ਰਹੀਆਂ।
ਲੋਕਾਂ ਨਾਲ ਅਸੀਂ ਵੀ ਗੱਲਬਾਤ ਕੀਤੀ ਹੈ, ਲੋਕ ਕਾਫੀ ਖੁਸ਼ ਨੇ ਇਸ ਸਕੀਮ ਤੋਂ ਕਿ ਅੱਗੇ ਉਹਨਾਂ ਨੂੰ ਖੱਜਲ ਹੋਣਾ ਪੈਂਦਾ ਸੀਗਾ, ਕਿਤੇ ਨਾ ਕਿਤੇ ਸਧਾਰਨ ਤਰੀਕੇ ਨਾਲ ਕੰਮ ਹੋ ਰਹੇ ਨੇ। ਤੁਸੀਂ ਲੋਕਾਂ ਨਾਲ ਗੱਲਬਾਤ ਕੀਤੀ, ਕੋਈ ਕਮੀ ਪੇਸ਼ੀ ਪਾਈ ਗਈ ਹੈ ਜਿਸ ਦੇ ਤਹਿਤ ਕੰਮ ਕਰਨਾ ਹੋਵੇ ਹੋਰ?
ਵੀ ਕਈ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ, ਜਿਵੇਂ ਇੱਕ ਬੀਬੀ ਆ, ਉਹਦਾ ਆਧਾਰ ਕਾਰਡ ਹੈ ਨਹੀਂ, ਉਹਦਾ ਵੋਟਰ ਕਾਰਡ ਵੀ ਹੈ ਨਹੀਂ। ਸਮੱਸਿਆ ਇਹ ਵੀ ਉਹਦੀਆਂ ਅੱਖਾਂ ਦੇ ਵਿੱਚ ਪ੍ਰੋਬਲਮ ਆ, ਉਹਦੀ ਫੋਟੋ ਨਹੀਂ। ਤੋਂ ਇਹੋ ਜਿਹੇ ਜਿਹੜੇ ਕੋਈ ਕੇਸ ਆ ਜਿਹੜੇ, ਉਹਨਾਂ ਤੇ ਵੀ ਸਾਨੂੰ ਕੁਝ ਸ਼ਿਕਾਇਤਾਂ ਵੀ ਸਾਨੂੰ ਇਸ ਤਰ੍ਹਾਂ ਮਿਲਣਗੀਆਂ, ਜਿਹੜੇ ਕੰਮ ਨਹੀਂ ਹੋ ਸਕਦੇ ਉਹਦੇ ਵਾਸਤੇ ਨਵਾਂ ਕੋਈ ਹੱਲ ਲੱਭਣਾ ਪਊਗਾ। ਸੋ ਇਸ ਤਰ੍ਹਾਂ ਹੈ, ਬਾਕੀ ਜਿਨ੍ਹਾਂ ਦੇ ਕੰਮ ਹੋਣ ਵਾਲੇ ਆ ਉਹ ਸਾਰੇ ਹੋਈ ਜਾਂਦੇ ਆ।
ਸਰ, ਜਿਹੜੇ ਲੋਕਾਂ ਦੇ ਅੱਜ ਇੱਥੇ ਕੰਮ ਹੋ ਰਹੇ ਨੇ, ਡਾਕੂਮੈਂਟਸ ਲਏ ਜਾਣਗੇ, ਇਹ ਤਾਂ ਨਹੀਂ ਵੀ ਲੈ ਕੇ ਮੁੜ ਕੇ ਇਹਨਾਂ ਦੀ ਰਸਾਰ ਨਾ ਲਈ ਜਾਵੇ, ਦੁਬਾਰਾ ਫਿਰ ਇੱਥੇ ਇਹਨਾਂ ਕੋਲ ਪਹੁੰਚ ਜਾਣਗੇ ਸਮਾਨ ਸਾਰੀ ਚੀਜ਼ਾਂ ਨੇ?
ਨਹੀਂ, ਬਿਲਕੁਲ ਚੈੱਕ ਕਰਾਂਗੇ ਜੀ। ਸਾਰੇ ਇੱਕ ਡਿਪਾਰਟਮੈਂਟ ਕੋਲੇ ਕਿਹਦੇ ਕੋਲੇ ਕਿੰਨੀਆਂ ਸ਼ਿਕਾਇਤਾਂ ਆਈਆਂ, ਕਿੰਨੇ ਕੰਮ ਹੋਏ, ਕਿਹਨੇ ਕਿੰਨੇ ਆਧਾਰ ਕਾਰਡ ਬਣਾਉਣ ਵਾਸਤੇ ਆਏ ਔਰ ਕਿੰਨੇ ਬਣ ਕੇ ਵਾਪਸ ਆਏ ਆ, ਉਹ ਸਾਰਾ ਕੁਝ ਅਸੀਂ ਫੀਡਬੈਕ ਲਵਾਂਗੇ।
ਲੋਕਾਂ ਨੂੰ ਅਪੀਲ ਕਰੋਗੇ ਕਿ ਘਰ ਤੋਂ ਬਾਹਰ ਨਿਕਲ ਕੇ ਆਪਣੇ ਕੰਮ ਕਰਵਾਉਣ ਜਿਹਨਾਂ ਦੇ ਜੋ ਕੋਈ ਪੈਂਡਿੰਗ ਹੈ?
ਨਹੀਂ, ਲੋਕਾਂ ਨੂੰ ਲਗਾਤਾਰ ਅਸੀਂ ਘਰ ਘਰ ਤੱਕ ਸੁਨੇਹਾ ਪਹੁੰਚਾਇਆ, ਤਾਂ ਹੀ ਤੁਸੀਂ ਦੇਖ ਰਹੇ ਹੋ ਰਸ਼ ਹੈਗਾ। ਤੇ ਇਸ ਤੋਂ ਪਹਿਲਾਂ ਬਕਾਇਦਾ ਜਿਹੜੇ ਹੈਗੇ ਸਾਡੇ ਵਲੰਟੀਅਰ ਘਰਾਂ 'ਚ ਜਾ ਕੇ ਦੱਸਦੇ ਵੀ ਜਿਹਨੂੰ ਕੋਈ ਕੰਮ ਆਵੇ ਤੁਸੀਂ ਆ ਕੇ ਆਪਦਾ ਕੰਮ ਕਰਵਾ ਲਓ। ਸੋ ਇਸ ਤਰ੍ਹਾਂ ਦੇ ਕੈਂਪ ਲਗਾਤਾਰ ਜਾਰੀ ਰਹਿਣਗੇ। ਸੋ ਕਿਉਂਕਿ ਜਿਹੜੇ ਕੋਈ ਕੰਮ ਰਹਿ ਜਾਣਗੇ ਉਹ ਇਹ ਵੀ ਦੇਖਾਂਗੇ, ਜਿਹੜੇ ਪਿੰਡਾਂ ਦੇ ਵਿੱਚ ਵੱਧ ਕੰਮ ਆਏ ਆ ਉੱਥੇ ਦੁਬਾਰਾ ਫੇਰ ਲਾਵਾਂਗੇ, ਤਾਂ ਕਿ ਕੋਈ ਹੋ ਸਕਦਾ ਵੀ ਉਹ ਕੰਮ ਜਿਹੜੇ ਪਿੰਡ ਆ ਪਹਿਲਾਂ ਇਗਨੋਰ ਕੀਤੇ ਗਏ ਹੋਣ ਕਿ ਉਹਨਾਂ ਦੇ ਜਿਹੜੇ ਹੋਰ ਵੀ ਕੰਮ ਰਹਿੰਦੇ ਹੋਣਗੇ ਉਹ ਵੀ ਕਰਾਵਾਂਗੇ। ਤੇ ਜਿਹੜਾ ਹੈਗਾ ਇਹਨੂੰ ਇੱਕ ਰੈਗੂਲਰ ਪ੍ਰੋਸੈਸ ਰੱਖਾਂਗੇ ਤਾਂ ਕਿ ਸਰਕਾਰ ਆ ਜਿਹੜੀ ਉਹ ਚੰਡੀਗੜ੍ਹ ਦੇ ਏਸੀਆਂ ਚੋਂ ਨਿਕਲ ਕੇ ਪਿੰਡਾਂ ਦੇ ਵਿੱਚ ਆ ਜਿਹੜੀ ਉਹ ਆਵੇ, ਸੱਥਾਂ 'ਚ ਆਵੇ ਔਰ ਲੋਕਾਂ ਦੀਆਂ ਸਮੱਸਿਆਵਾਂ ਸੁਣੇ। ਔਰ ਇਹ ਸਮੱਸਿਆਵਾਂ ਤੋਂ ਸਾਨੂੰ ਹੋਰ ਵੀ ਜਿਹੜਾ ਪਤਾ ਲੱਗੂਗਾ ਵੀ ਇਹਦਾ ਹੱਲ ਕਿਵੇਂ ਕੀਤਾ ਜਾ ਸਕਦਾ।
Thank you very much. ਤਾਂ ਵਿਧਾਇਕ ਸਾਹਿਬ ਸਾਡੇ ਨਾਲ ਮੌਜੂਦ ਸੀਗੇ, ਗੱਲਬਾਤ ਕੀਤੀ ਹੈ ਕਿ ਜੋ ਕੈਂਪ ਹੈਗਾ ਉਹ ਕਿਸ ਤਰੀਕੇ ਦਾ ਹੈ, ਲੋਕ ਖੁਸ਼ ਨੇ ਜਾਂ ਫਿਰ ਨਹੀਂ, ਤਾਂ ਉਹਨਾਂ ਨੇ ਸੰਤੁਸ਼ਟੀ ਵੀ ਜਤਾਈ ਹੈ। ਨਾਲ ਦੀ ਨਾਲ ਉਹਨੇ ਕਿਹਾ ਕਿ ਜਿਸ ਇਲਾਕੇ ਵਿੱਚ ਜ਼ਿਆਦਾ ਲੋੜ ਪਵੇਗੀ ਕੈਂਪ ਲਗਾਉਣ ਦੀ ਜਾਂ ਜ਼ਿਆਦਾ ਸ਼ਿਕਾਇਤਾਂ ਮਿਲਣਗੀਆਂ ਜਾਂ ਜ਼ਿਆਦਾ ਕੰਮ ਹੋਣਗੇ, ਤਾਂ ਉਹਨਾਂ ਦੀ ਸ਼ਿਕਾਇਤ ਜਿਹੜੀ ਹੈਗੀ ਹੈ ਉਹ ਜ਼ਰੂਰ ਸੁਣੀ ਜਾਵੇਗੀ ਅਤੇ ਲੋਕਾਂ ਨੂੰ ਕਿਸੇ ਤਰੀਕੇ ਨਾਲ ਖੱਜਲ ਖੁਆਰ ਨਹੀਂ ਹੋਣ ਦਿੱਤਾ ਜਾਵੇਗਾ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera TV।